ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਜਿਨ ਗੜ੍ਹ ਕੋਟ ਕੀਏ ਕੰਚਨ ਕੇ, ਛੋਡ ਗਿਆ ਸੋ ਰਾਵਨ। ਕਾਹੇ ਕੀ ਚਿੱਤ ਹੈ ਮਨ ਭਾਵਨ। ਜਬ ਜਮ ਆਏ ਕੇਸ ਤੇ ਪਕਰੇ, ਤੈ ਹਰ ਕੋ ਨਾਮ ਛੁਡਾਵਨ। ਜਬ ਜਮ ਆਏ ਕੇਸ ਤੇ ਪਕਰੇ, ਤੈ ਹਰ ਕੋ ਨਾਮ ਛੁਡਾਵਨ। ਰਹਾਉ। ਕਾਲ ਅਕਾਲ ਖਸਮ ਕਾ ਕੀਨਾ, ਇਹੋ ਪਰਪੰਚ ਵਧਾਵਨ। ਕਹੇ ਕਬੀਰ ਤੇ ਅੰਤੇ ਮੁਕਤੇ, ਜਿਨ ਹਿਰਦੇ ਰਾਮ ਰਸਾਇਣ। ਕੀ ਸਮਝਾਉਂਦੇ ਆ ਭਗਤ ਜੀ? ਬਾਣੀ ਆਪਾਂ ਨੂੰ ਵਾਰ-ਵਾਰ ਉਪਦੇਸ਼ ਦੇ ਕੇ ਸਮਝਾਉਂਦੀ ਹੈ ਭਾਈ। ਕੀ ਸਮਝਾਉਂਦੀ ਹੈ? ਸੰਸਾਰੀ ਪ੍ਰਮਾਣ ਨੇ, ਆਪਾਂ ਉਹਨਾਂ ਨੂੰ ਪੜ੍ਹ ਕੇ ਛੱਡ ਦਿੰਦੇ ਹਾਂ। ਉਹ ਤਾਂ ਸਮਝਣੇ ਸੀ ਆਪਾਂ ਭਾਈ, ਅਤਰੀਬ ਦੁਨੀਆ ਨੂੰ ਸਮਝਣਾ ਸੀ, ਉਹ ਨਿਰਾਕਾਰ ਦੁਨੀਆ ਨੂੰ ਜਿੱਥੋਂ ਆਤਮਾ ਟੁੱਟ ਕੇ ਆਈ ਹੈ। ਹਰ ਵਿਸਰਤ ਸਦਾ ਖੁਆਰੀ, ਹਰ ਵਿਸਰਤ ਤੇਰੇ ਗੁਣ ਗਲਿਆ। ਪਰਮੇਸ਼ਰ ਤੋਂ ਭੁੱਲਿਆਂ ਵਿਆਪਣ ਸਭੇ ਰੋਗ। ਉਹ ਆਪਾਂ ਸਮਝੀਏ ਨਹੀਂ ਗੱਲ। ਭਗਤ ਜੀ ਕਹਿੰਦੇ, ਜਿਨ ਗੜ੍ਹ ਕੋਟ ਕੀਏ ਕੰਚਨ ਕੇ, ਛੋੜ ਗਿਆ ਸੋ ਰਾਵਣ। ਇਦੋਂ ਵੱਧ ਤਾਂ ਤੁਸੀਂ ਨਹੀਂ ਇਕੱਠਾ ਕਰ ਸਕਦੇ ਭਾਈ। ਗੜ੍ਹ ਕੋਟ ਕੰਧਾਂ ਜਿਹਦੀਆਂ ਸੋਨੇ ਦੀਆਂ ਕਹਿੰਦੇ, ਉਹ ਵੀ ਚਲਿਆ ਗਿਆ ਰਾਵਣ। ਕਾਹੇ ਕੀ ਚਿੱਤ ਹੈ ਮਨ ਭਾਵਨ, ਜੋ ਮਨ ਦੇ ਪਿੱਛੇ ਚੱਲਣਗੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਏ। ਗੁਰ ਕੇ ਭਾਣੇ ਜੋ ਚੱਲੇ ਭਾਈ, ਬੋਹਿਥ ਬੈਠਾਏ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ। ਫੇਰ ਤਾਂ ਜਾਣਾ ਹੀ ਪਊ ਜਨਮ ਮਰਨ ਭਾਈ, ਕੋਈ ਨਹੀਂ ਬਚਾ ਸਕਦਾ ਫਿਰ ਜੇ ਮਨ ਦੇ ਪਿੱਛੇ ਚੱਲਦੇ ਰਹੇ। ਜਬ ਜਮ ਆਏ ਕੇਸ ਤੇ ਪਕਰੇ, ਤੈ ਹਰ ਕੋ ਨਾਮ ਛਡਾਵਨ। ਹਰ ਦਾ ਨਾਮ ਤਾਂ ਲਿਆ ਨਹੀਂ ਫਿਰ। ਇਹਾਂ ਖਾਟ ਚਲੋ ਹਰ ਲਾਹਾ, ਅੱਗੇ ਵਸਨ ਸੁਹੇਲਾ, ਉਹ ਕੰਮ ਤਾਂ ਆਪਾਂ ਕੀਤਾ ਹੀ ਨਹੀਂ ਹੈਗਾ। ਬਚਾਉਣਾ ਕਿਹਨੇ ਸੀ? ਹਰ ਜਸ ਗਾਏ ਲੈ ਮਨਾ, ਜੋ ਸੰਗੀ ਹੈ ਤੇਰੋ। ਸੰਗੀ ਤਾਂ ਫਿਰ ਉਹੀ ਸੀ, ਉਹਨੇ ਜਾਣਾ ਸੀ ਨਾਲ। ਜਨ ਨਾਨਕ ਐਸਾ ਹਰ ਸੇਵਿਆ, ਅੰਤੇ ਲਏ ਛਡਾਇਆ, ਉਧਰ ਧਿਆਨ ਹੀ ਨਹੀਂ ਦਿੱਤਾ ਭਾਈ ਆਪਾਂ। ਫਿਰ ਵਾਲਾਂ ਤੋਂ ਫੜਿਆ ਆ ਕੇ ਕਹਿੰਦੇ ਜਿਵੇਂ ਸੰਸਾਰੀ ਕ੍ਰਾਈਮ ਕਰਦੇ ਹਾਂ ਅਸੀਂ, ਫਿਰ ਪੁਲਿਸ ਵਾਲੇ ਫੜ ਕੇ ਲਿਜਾਂਦੇ ਨੇ, ਮੁਲਜ਼ਮ ਬਣਾ ਕੇ ਅੱਗੇ ਬੰਨ੍ਹ ਕੇ ਲਿਜਾਂਦੇ ਨੇ। ਕਹਿੰਦੇ ਜਬ ਜਮ ਆਏ ਕੇਸ ਤੇ ਪਕਰੇ, ਤੈ ਹਰ ਕੋ ਨਾਮ ਛਡਾ, ਉਹ ਤੇਰੇ ਕੋਲ ਹੈ ਨਹੀਂ, ਫਿਰ ਛਡਾਊ ਕੌਣ? ਰਹਾਉ। ਕਾਲ ਅਕਾਲ ਖਸਮ ਕਾ ਕੀਨਾ, ਇਹੋ ਪਰਪੰਚ ਵਧਾਵਨ। ਇਹ ਤਾਂ ਪਰਪੰਚ ਹੈ, ਸੰਸਾਰ ਉਹਦੀ ਖੇਲ ਹੈ। ਕਾਲ ਤਾਂ ਉਹਦੇ ਹੁਕਮ ਦੇ ਉੱਪਰ ਹੈ, ਉਹਨੇ ਪੈਦਾ ਕੀਤਾ, ਫਿਰ ਇਹਨੂੰ ਬਚਾਊ ਕੌਣ? ਉਹੀ ਤਾਂ ਬਾਣੀ ਆਪਾਂ ਨੂੰ ਗਿਆਨ ਕਰਾਉਂਦੀ ਹੈ ਭਾਈ। ਯਾ ਯੁਗ ਮੇ ਏਕੇ ਕੋ ਆਇਆ, ਜਨਮਤ ਮੋਇਆ ਮੋਹਣੀ ਮਾਇਆ, ਮਾਇਆ ਨੇ ਮੋਹ ਲਿਆ।
ਹੁਣ ਮਾਇਆ ਤੋਂ ਬਚਣਾ ਸੀ, ਆਪਦੀ ਮੱਤ ਨਾਲ ਤਾਂ ਬਚ ਨਹੀਂ ਸਕਦੇ, ਆਪਣੀ ਮੱਤ ਨਾਲ ਤਾਂ ਫਸਦੇ ਹਾਂ ਆਪਾਂ, ਗੱਠਾਂ ਦਿੰਦੇ ਹਾਂ ਰੋਜ਼, ਮੇਰਿਓ ਮੇਰਿਓ ਸਭੇ ਕਹਿਤ ਹੈ, ਸਾਰੇ ਮੇਰਾ ਮੇਰਾ ਕਰੀ ਜਾਂਦੇ ਨੇ। ਫਿਰ ਬਚਾਊ ਕੌਣ? ਕਾਲ ਅਕਾਲ ਖਸਮ ਕਾ ਕੀਨਾ ਹਿਉ ਪ੍ਰਪੰਚ ਬਦਾਵ। ਕਹੇ ਕਬੀਰ ਤੇ ਅੰਤੇ ਮੁਕਤੇ ਜਿਨ ਹਿਰਦੇ RAM ਰਸਾਇਣ। ਉਹ ਮੁਕਤ ਹੁੰਦੇ ਆ ਭਾਈ ਸੰਸਾਰ ਤੋਂ, ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ ਹੈ। ਜਿਨ੍ਹਾਂ ਦੀ ਆਤਮਾ ਮਨ ਬੁੱਧੀ ਇਕੱਠੇ ਹੋ ਕੇ ਪਰਮਾਤਮਾ ਆਪਦੇ ਮੂਲ ਬ੍ਰਹਮ ਦਾ ਦਰਸ਼ਨ ਕਰ ਲੈਂਦੇ ਆ, ਬ੍ਰਹਮ 'ਚ ਲੀਨ ਹੋ ਜਾਂਦੇ ਨੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦਾ ਇੱਥੋਂ ਛੁਟਕਾਰਾ ਹੁੰਦਾ ਹੈ ਭਾਈ। ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਜਨਮ ਮਰਨ ਤੋਂ ਛੁਟਕਾਰਾ, ਉਹਨਾਂ ਨੂੰ ਇੱਥੋਂ ਮੁਕਤੀ ਮਿਲਦੀ ਹੈ। ਪਰ ਆਪਾਂ ਤਾਂ ਉਹ ਗੁਰੂ ਭਗਤਾਂ ਨੂੰ ਉਪਦੇਸ਼ ਕਰਨ ਲੱਗੇ ਜਿਨ੍ਹਾਂ ਨੇ ਸਾਰੇ ਧਰਮਾਂ, ਸਾਰੀ ਸ੍ਰਿਸ਼ਟੀ ਨੂੰ ਸਮਝਾਇਆ, ਸਾਨੂੰ ਗਿਆਨ ਦਾ ਸਮੁੰਦਰ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ। ਆਪਾਂ ਤਾਂ ਗੁਰੂ ਘਰ ਜਾ ਕੇ ਉਹਨਾਂ ਨੂੰ ਉਪਦੇਸ਼ ਕਰਨ ਲੱਗੇ, ਫਿਰ ਮਿਲਣਾ ਮਿਲਾਉਣਾ ਦਾ ਕੀ ਸੀ? ਫਿਰ ਜਮ ਆ ਕੇ ਫੜਨਗੇ ਕੇਸਾਂ ਤੋਂ, ਜਿਵੇਂ ਮੁਲਜ਼ਮ ਨੂੰ ਮੂਹਰੇ ਬੰਨ੍ਹ ਕੇ ਲਿਜਾਂਦੇ ਨੇ, ਕਿਤੇ ਭੱਜ ਨਾ ਜਾਵੇ, ਇਵੇਂ ਲਿਜਾਣਗੇ ਭਾਈ। ਰਾਜਾ ਪਰਜਾ ਸਮ ਕਰ ਮਾਰੇ, ਐਸੋ ਕਾਲ ਬਡਾਨੀ ਰੇ। ਕਾਲ ਨੇ ਨਹੀਂ ਛੱਡਣਾ ਹੈਗਾ। ਆਓ ਸਾਰੇ ਮਿਲ ਕੇ ਇਹ ਆਪਾਂ ਰੱਬੀ ਬਾਣੀ ਨਾਲ ਜੁੜੀਏ, ਗੁਰੂ ਭਗਤ ਸਾਹਿਬਾਨਾਂ ਦੇ ਮਾਰਗ ਤੇ ਚੱਲੀਏ, ਕਾਲ ਤੋਂ ਮੁਕਤ ਹੋ ਕੇ ਆਪਦੀ ਇੱਜ਼ਤ ਨਾਲ ਘਰ ਪਹੁੰਚੀਏ। ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ, ਅਸੀਂ ਵੀ ਆਪਦੇ ਘਰ ਪਹੁੰਚੀਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।